ਬਾਈ, ਅੱਜ ਖੜੇ ਆਪਾਂ ਧਨੌਲੇ ਦੀ ਬੱਕਰੀਆਂ ਦੀ ਮੰਡੀ ਤੇ। ਬਾਈ ਬੱਕਰਾ ਲੈ ਕੇ ਆ, ਬੱਕਰੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਵੀਰ ਤੋਂ, ਕਿੱਥੋਂ ਆਇਆ, ਕਿਹੜੀ ਬਰੀਡ ਦਾ ਬੱਕਰਾ। ਤੁਸੀਂ ਪਹਿਲਾਂ ਬੱਕਰਾ ਦੇਖੋ, ਨਾਲ ਨਾਲ ਆਪਾਂ ਗੱਲਬਾਤ ਕਰਦੇ ਹਾਂ। ਦੇਖੋ ਕੱਦ ਕਾਠ ਕਿੰਨਾ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ, ਕਿਹੜੀ ਬਰੀਡ ਹੈ। ਤੇ ਵੀਰ ਜੀ, ਕੀ ਹਾਲ ਚਾਲ ਨੇ?
ਵਧੀਆ ਨੇ ਜੀ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ। ਵੀਰੇ, ਕਿੱਥੋਂ ਆਏ ਆਪਾਂ?
ਅਸੀਂ ਬੜਬਰ ਤੋਂ ਜੀ।
ਬੜਬਰ ਕਿੱਥੇ ਇਹ? ਧਨੌਲੇ ਕੋਲੇ, ਬਰਨਾਲੇ ਜ਼ਿਲ੍ਹੇ 'ਚ ਹੀ ਹੈ।
ਬਰਨਾਲੇ ਜ਼ਿਲ੍ਹੇ ਧਨੌਲੇ ਕੋਲੇ ਜੀ। ਹਾਂਜੀ ਹਾਂਜੀ।
ਬਾਈ, ਇਹ ਬੱਕਰੇ ਦੀ ਪਹਿਲਾਂ ਇਹ ਦੱਸ ਵੀ ਬਰੀਡ ਕਿਹੜੀ ਹੈ?
ਇਹ ਬੀਟਲ ਹੀ ਹੈ ਜੀ।
ਬੀਟਲ ਆ।
ਹਾਂਜੀ।
ਦੰਦ ਕਿੰਨੇ ਹੋ ਗਿਆ ਇਹ?
ਇਹ ਪੂਰੇ ਦੰਦ ਹੋ ਗਏ ਜੀ 8।
ਜੇ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਹੈ ਇਹਦੀ?
ਇਹ 3 ਸਾਲ ਦਾ ਜੀ।
3 ਸਾਲ ਦਾ।
ਹਾਂਜੀ।
ਵੀਰੇ, ਤੁਸੀਂ ਘਰ ਦਾ ਪਾਲਿਆ ਹੋਇਆ ਜਾਂ ਇੱਧਰ ਉੱਧਰੋਂ ਖਰੀਦਿਆ ਕਿਤੋਂ?
ਨਹੀਂ, ਘਰ ਦਾ ਪਾਲਿਆ ਜੀ।
ਮਤਲਬ ਕਿੰਨੇ ਚਿਰ ਤੋਂ ਕੰਮ ਕਰ ਰਹੇ ਬੱਕਰੀਆਂ ਦਾ ਆਪਾਂ?
ਮੈਨੂੰ ਹੋ ਗਏ 5 ਕੁ ਸਾਲ ਜੀ, 4-5 ਸਾਲ ਹੋ ਗਏ।
ਅੱਛਾ ਅੱਛਾ। ਇਹਦੀ ਜਿਹੜੀ ਕੰਨਾਂ ਦੀ ਲੈਂਥ ਕਿੰਨੇ ਆ?
ਮਿਨੀ ਨਹੀਂ ਜੀ, ਦੇਖ ਲਓ ਜੀ ਕਿੰਨੀ ਕੁ ਹੋਊਗੀ,
ਅੱਛਾ, ਹੋਊ 2 ਫੁੱਟ?
ਦੇਖ ਲਓ ਜੀ।
ਚਲੋ 16-17 ਇੰਚ ਹੈਗੀ ਆ।
ਹਾਂਜੀ
ਇਹਦੀ ਹਾਈਟ ਮਿਣੀ ਹੋਈ ਹੈ?
ਹਾਂਜੀ।
ਕਿੰਨੇ ਇੰਚ, ਕਿੰਨੀ ਹਾਈਟ ਹੈ ਇਹਦੀ?
ਇਹਦੀ 46 ਇੰਚ ਹੈ ਜੀ।
46 ਇੰਚ ਫੀਤਾ ਧਰ ਕੇ।
ਹਾਂਜੀ ਹਾਂਜੀ।
ਇਹ ਬਾਈ ਮੀਟਿੰਗਾਂ ਕਦੋਂ ਦਾ ਕਰ ਰਿਹਾ ਇਹ?
ਇਹਦੇ ਆਹੀ ਰਿਜ਼ਲਟ ਆਇਆ ਜੀ। ਹਾਂ, ਦੂਜਾ ਆਉਣ ਵਾਲਾ।
ਅੱਛਾ, ਇਹ ਬੱਚਾ ਇਹਦਾ ਹੀ ਹੈ?
ਹਾਂਜੀ
ਬਾਈ, ਬੱਚਾ ਦਿਖਾਈ ਮਾੜਾ ਜਿਹਾ, ਨਾਲ ਖੜੇ ਹੋ ਕੇ ਸਾਈਡ ਤੇ ਮਾੜਾ ਜਿਹਾ। ਆ ਦੇਖੋ, ਆਹ ਲਾਲ ਰੰਗ ਦਾ ਇਹ ਬੱਚਾ ਇਹਦਾ ਹੈ।
ਹਾਂਜੀ ਹਾਂਜੀ।
ਕਿੰਨੇ ਦੰਦਾਂ ਦਾ ਹੋ ਗਿਆ ਇਹ?
ਇਹ ਖੀਰਾ ਹੀ ਹੈ ਜੀ।
ਅੱਛਾ, ਰਿਜ਼ਲਟ ਕੀ ਰਿਹਾ? ਕਿੰਨੇ ਬੱਚਿਆਂ ਦਾ ਰਿਜ਼ਲਟ ਹੈ ਇਹਦਾ?
ਇਹਦਾ 2 ਬੱਚੇ ਆਏ ਨੇ ਹਜੇ ਤਾਂ।
ਅੱਛਾ, 2 ਬੱਚੇ ਦੇ ਰਿਹਾ।
ਹਾਂਜੀ
ਤੇ ਇਹਦਾ ਵਰਗ, ਇਹਦਾ ਕੱਦ ਕਾਠ ਕਿੰਨਾ ਵਧੀਆ ਬਣ ਜੂ ਇਹਦਾ?
ਹਾਂਜੀ ਹਾਂਜੀ। ਹਜੇ ਖੀਰਾ ਹੀ ਬੱਚਾ ਹੀ ਹੈ ਜੀ।
ਹਜੇ ਖੀਰਾ ਬੱਚਾ।
ਹਾਂਜੀ।
ਕਿੰਨਾ ਕੱਦ ਕਰ ਗਿਆ ਇਹ?
ਕੱਦ ਮਿਣਿਆ ਨਹੀਂ ਗਾ ਜੀ ਇਹਦਾ ਤਾਂ।
ਮਿਣਿਆ ਨਹੀਂ?
ਨਾ ਜੀ,
ਆਈਡੀਆ ਕਿੰਨਾ ਕੁ ਹੋਊਗਾ?
ਤੁਸੀਂ ਦੇਖ ਲਓ। 35 ਹੋਊ।
ਹੋਊਗਾ 35?
ਹਾਂਜੀ, 35 36 ਹੋਊਗਾ ਜੀ।
ਹੋਰ ਤਾਂ ਵੱਧ ਜਾਣਾ ਹੋਰ।
ਹਾਂਜੀ ਹਾਂਜੀ ਹਾਂਜੀ।
2 ਬੱਚੇ ਦਿੱਤੇ ਆ ਇਹਦੇ, ਹੈਨਾ?
ਇੱਕ ਪੱਠ ਹੈ ਜੀ, ਇੱਕ ਬੱਕਰਾ।
ਇੱਕ ਪੱਠ ਆ, ਪੱਠ ਵੀ ਲੈ ਕੇ ਆਇਆ ਨਾਲ?
ਨਹੀਂ, ਪੱਠ ਨਹੀਂ ਲਿਆਂਦੀ ਜੀ।
ਪੱਠ ਲਿਆਂਦੀ ਨਹੀਂ ਹੈਗੀ।
ਹਾਂਜੀ।
ਇਹ ਕਿਵੇਂ ਸੇਲ ਤੇ ਲਾਇਆ ਇਹ?
ਨਹੀਂ, ਇਹ ਸੇਲ ਤੇ ਨਹੀਂ ਹੈਗਾ ਜੀ ਇਹ ਤਾਂ।
ਅੱਛਾ, ਦਿਖਾਉਣ ਵਾਸਤੇ ਲੈ ਕੇ ਆਏ ਹੋ।
ਹਾਂਜੀ।
ਚਲੋ ਆਜੋ, ਕਰਦੇ ਹਾਂ ਗੱਲਬਾਤ। ਇਹ ਕਿੰਨੇ ਚਿਰ ਤੋਂ ਮੀਟਿੰਗਾਂ ਕਰ ਰਿਹਾ ਆਪਣਾ ਬੋਕ ਜਿਹੜਾ?
ਇਹਦਾ ਲਾ ਲਓ ਜੀ, ਹੋ ਹੀ ਗਏ 8-9 ਮਹੀਨੇ ਜੀ।
8-9 ਮਹੀਨੇ ਹੈ, ਸਾਲ ਵਾਂਗੂ ਹੋ ਗਿਆ।
ਜ਼ਿਆਦਾ ਹੋ ਗਿਆ ਜੀ, ਸਾਲ ਵਾਂਗੂ ਹੋ ਗਿਆ ਹੋਊਗਾ ਜੀ। ਆਹੀ ਆਏ ਨੇ 2 ਬੱਚੇ।
ਅੱਛਾ, 2 ਬੱਚੇ ਪਹਿਲੀ ਵਾਰੀ ਇਹ ਤੁਸੀਂ ਮੀਟਿੰਗ ਕਰਵਾਈ ਹੈ ਇਹਦੀ।
ਹਾਂਜੀ ਹਾਂਜੀ।
ਤੇ ਕਦੇ ਇਹਦਾ ਸ਼ੋਅ ਵਗੈਰਾ ਵੀ ਲਾਇਆ ਤੁਸੀਂ ਨੇ?
ਨਹੀਂ ਜੀ।
ਅੱਛਾ, ਮੀਟਿੰਗਾਂ ਵਾਸਤੇ ਹੀ ਰੱਖਿਆ ਹੋਇਆ।
ਹਾਂਜੀ।
ਇਹਦਾ ਕਿੱਦਾਂ ਦਾ ਸੁਭਾਅ ਆ? ਇਹ ਮਾਰਦੇ ਮੂਰਦੇ ਤੇ ਬੱਕਰੇ ਦਾ ਕੀ ਕਿੱਦਾਂ ਦਾ ਹੁੰਦਾ ਕੋਈ ਹਿਸਾਬ ਕਿਤਾਬ ਇਹਨਾਂ ਦਾ?
ਸੋ ਨਹੀਂ, ਮਾਰਦਾ ਤਾਂ ਨਹੀਂ ਹੈਗਾ ਜੀ।
ਹੈ ਹੋਰ ਚੌੜ ਮੱਥੀ ਹੁੰਦਾ ਇਹ।
ਨਾ, ਇਹ ਤਾਂ ਐਂ ਬਸ ਚੌੜ ਹੀ ਕਰਦਾ। ਹਾਂਜੀ ਹਾਂਜੀ।
ਠੀਕ ਹੈ।
ਝਾਲਰ ਦੇਖ ਲਓ ਜੀ।
ਇਹ ਵਾਲ ਕੱਟੇ ਹੋਏ ਨੇ ਕਿ ਇਹ ਐਦਾਂ ਹੀ ਹੁੰਦੇ ਨੇ?
ਨਹੀਂ, ਇਦਾਂ ਹੀ ਨੇ ਜੀ।
ਐਂ ਹੁੰਦੇ ਨੇ।
ਹਾਂਜੀ।
ਇਹਨੂੰ ਖਾਦ ਖੁਰਾਕ ਕੀ ਦੇ ਰਹੇ ਹੋ?
ਇਹਨੂੰ ਕਣਕ ਤੇ ਮੱਕੀ ਵੀ ਦੇ ਰਹੇ ਹਾਂ ਜੀ।
ਕਿੰਨੀ ਕੁ ਡਾਈਟ ਹੈ ਇਹਦੀ?
ਇਹ ਬਸ ਜਿੰਨੀ ਖਾ ਲਈ ਜੀ।
ਜਿੰਨੀ ਖਾ ਲਿਆ, ਮੰਨ ਲਓ ਖੁੱਲ੍ਹੇ ਹੀ ਚੱਲਦਾ ਕੰਮ ਹੈ।
ਹਾਂ ਹਾਂਜੀ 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 ਹਾਂਜੀ
ਛੱਡ ਦੋ, ਛੱਡ ਦੋ, ਛੱਡ ਦੋ, ਨਹੀਂ ਤੰਗ ਕਰੋ ਇਹ। ਅੱਛਾ, ਜਿੰਨਾ ਮੰਨ ਲਓ ਤੁਸੀਂ ਉਹ ਖੁੱਲ੍ਹੇ ਹੀ ਰੱਖ ਦਿੰਦੇ ਹੋ, ਜੋ ਜਿੰਨਾ ਜਦੋਂ ਜੀ ਕਰਦਾ ਰੱਜ ਗਿਆ ਤਾਂ ਹਟ ਗਿਆ।
ਹਾਂਜੀ ਹਾਂਜੀ ਹਾਂਜੀ। ਬਸ ਸੁਬਾਹ ਸ਼ਾਮ ਪਾਉਣੀ ਹੈ ਜੀ।
ਠੀਕ ਹੈ, ਠੀਕ ਹੈ। ਕਿੰਨੇ ਕੁ ਆਪਣੇ ਕੋਲੇ ਮਾਲ ਪਸ਼ੂ ਰੱਖਿਆ ਹੋਇਆ?
ਆਪਣੇ ਕੋਲ ਹੈਗੇ ਜੀ 20-25 ਡੰਗਰ ਜੀ।
20-25 ਡੰਗਰ ਨੇ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਹੋਰ ਵੀ ਕੋਈ ਰੱਖਿਆ ਹੋਇਆ? ਉਹ ਵੀ ਇਹਦੇ ਨਾਲ ਦੀ ਹੈ?
ਨਹੀਂ, ਇੱਧਰ ਉਹ ਹੈ ਜੀ।
ਅੱਛਾ, ਉਹਦੇ ਇਸੇ ਦੀ ਬੱਚਾ, ਉਹ ਤਾਂ ਅੱਗੇ ਚੱਲਣਾ ਉਹਨੇ ਹੈ।
ਹਾਂਜੀ ਹਾਂਜੀ ਹਾਂਜੀ।
ਇਹਦੀ ਮੀਟਿੰਗ ਬਾਹਰ ਵੀ ਦੇਵੋਗੇ ਤੁਸੀਂ?
ਨਹੀਂ, ਬਾਹਰ ਹਜੇ ਤਾਂ ਨਹੀਂ ਦਿੱਤੀ, ਦੇ ਦਿਆਂ ਕਰਾਂਗੇ।
ਅੱਛਾ, ਇਹ ਫਿਊਚਰ ਦੇ ਵਿੱਚ ਹੈ ਪ੍ਰੋਗਰਾਮ ਵੀ ਅੱਗੇ?
ਹਾਂਜੀ ਹਾਂਜੀ, ਦੇ ਦਿਆਂ ਕਰਾਂਗੇ।
ਉਹਦਾ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ?
ਉਹ ਹਾਂਜੀ।
ਜਿਵੇਂ ਘੋੜੀਆਂ ਵਾਲੇ ਪੈਸੇ ਲੈਂਦੇ ਹੁੰਦੇ ਆ, ਤੁਸੀਂ ਕਿੱਦਾਂ ਕਰਿਆ ਕਰੋਗੇ?
ਦੱਸ ਦਾਂਗੇ ਸੋਚ ਕੇ ਜੀ।
ਅਸੀਂ ਹਜੇ ਪੱਕਾ ਪ੍ਰੋਗਰਾਮ ਹੈ ਨਹੀਂਗਾ ਵੀ ਆਪਦੇ ਵਾਸਤੇ ਹੀ ਰੱਖਿਆ ਤੁਸੀਂ ਨੇ ਇਹ।
ਹਾਂਜੀ, ਹਜੇ ਕੋਈ ਨਾ ਜੀ, ਹਜੇ ਹੈ ਨਹੀਂ ਗਾ ਜੀ। ਹਾਂਜੀ।
ਤੇ ਮੇਲੇ ਮੂਲੇ ਦਿਖਾਏ ਇਹਨੂੰ?
ਨਹੀਂ, ਮੇਲੇ ਨਹੀਂ ਦਿਖਾਈ।
ਅੱਛਾ, ਤੇ ਲੈ ਕੇ ਜਾਇਆ ਕਰੋਗੇ?
ਹਾਂਜੀ। ਆਪਾਂ ਨੂੰ ਮੇਲੇ ਬਾਰੇ ਪਤਾ ਹੀ ਨਹੀਂ ਗਾ ਜੀ। ਹੈਂ?
ਚੱਲ ਮੁੱਲ ਕੀ ਇਹਦਾ, ਕਿ ਵੇਚਣਾ ਨਹੀਂ ਇਹ?
ਇਹਦਾ ਨਾ ਵੇਚ ਦਾਂਗੇ ਜੀ।
ਅੱਛਾ, ਕੀ ਮੁੱਲ ਹੈ?
ਮੁੱਲ ਫੋਨ ਤੇ ਦੱਸ ਦਾਂਗੇ। ਹਾਂ, ਹਾਂਜੀ।
ਅੱਛਾ, ਐਂ ਦੱਸ ਦੇ, ਮੈਂ ਕਿਹੜਾ ਖੋਹਣਾ ਤੁਹਾਡੇ ਤੋਂ, ਦੱਸ ਦੋ।
ਨਹੀਂ, ਫੋਨ ਤੇ ਦੱਸ ਦਾਂਗੇ ਜੀ।
ਕਈ ਵਾਰੀ ਹੁਣ ਕੱਲ ਇੱਕ ਵੀਡੀਓ ਦੇ ਵਿੱਚ, ਸਾਡੀ ਵੀਡੀਓ ਦੇ ਵਿੱਚ ਕੋਈ ਬੰਦਾ ਕਹਿ ਰਿਹਾ ਸੀਗਾ, ਮੁੱਲ ਦੀ ਗੱਲ ਸੀ ਬੱਕਰੀ ਦੀ, ਉਹ ਕਹਿੰਦਾ ਵੀ ਕਰ ਲਾਂਗੇ, ਸਾਰੀ ਵੀਡੀਓ 'ਚ ਕਰ ਲਾਂ ਕਰ ਲਾਂ ਕਰੀਆਂ, ਉਹ ਕਿਸੇ ਨੇ ਥੱਲੇ ਫਿਰ ਕਮੈਂਟ ਉਹਦੇ ਕੱਬਾ ਕਰਿਆ।
ਹਾਂਜੀ। ਹਾਂਜੀ। ਹਾਂਜੀ।
ਮੈਂ ਤਾਂ ਕਰਕੇ ਕਹਿਣਾ ਵੀ ਕੁਛ ਤਾਂ ਦੱਸ ਦਿਓ।
ਕੱਬਾ ਤਾਂ ਜੇ ਇਹਦਾ ਰੇਟ ਨਹੀਂ ਜੀ, ਜੇ ਇਹਦਾ ਰੇਟ ਕਰਤਾ ਨਹੀਂ, ਨਾ ਨਾ ਜੀ, ਜੇ ਇਹਦਾ ਰੇਟ ਦੱਸਤਾ ਮੰਨ ਲਓ, ਤੁਹਾਨੂੰ ਕਮੈਂਟਾਂ 'ਚ ਐਵੇਂ ਆਊਗਾ ਵੀ ਇੰਨੇ ਦੀ ਤਾਂ ਗੱਡੀ ਆ ਜਾਂਦੀ ਹੈ।
ਦੇਖੋ ਮੰਡੀ ਆ ਇਹ। ਅੱਛਾ ਬਈ, ਅਗਲਾ ਉਹ ਅਗਲੇ ਦਾ ਪੱਖ ਹੈ, ਉਹ ਅਗਲੇ ਦਾ ਪੱਖ ਹੈ, ਉਹ ਅਗਲਾ ਕਹੇ ਵੀ ਉਹ ਚਾਹੀਦੇ ਕਹੇ ਵੀ ਘੋੜਾ ਆ ਜਾਂਦਾ।
ਹੈ ਜੀ, ਗੱਲ ਤਾਂ ਹੈ ਜੀ। ਪਹਿਲਾਂ ਮੈਂ ਦੱਸਿਆ ਸੀਗਾ ਜੀ।
ਹੁਣ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਮੇਰੇ ਫੋਨ 'ਚ ਵੀਡੀਓ ਪਈਆਂ ਨੇ ਮੇਰੇ ਚੈਨਲ ਦੇ ਉੱਤੇ 13-13 ਲੱਖ ਦੇ ਕੁੱਤੇ।
ਹਾਂਜੀ। ਹਾਂਜੀ। ਹਾਂਜੀ।
ਫਿਰ ਤੁਸੀਂ ਕਹੋਗੇ ਲੈ ਕੁੱਤਾ 13 ਲੱਖ ਦਾ, ਕਹਿਣ ਵਾਲੇ ਦਾ ਕੀ ਹੈ? ਜਿਹਨੇ ਪੈਸੇ ਲਾਏ ਨੇ ਉਹਨੂੰ ਪੁੱਛ ਕੇ ਦੇਖੋ। ਹੁਣ ਆਪਾਂ ਹੈ।
ਗੱਲ ਤਾਂ ਆਹੀ ਹੈ। ਨਹੀਂ, ਪਹਿਲਾਂ ਮੈਂ ਦੱਸਿਆ ਸੀਗਾ ਜੀ, ਤੇ ਉਦੋਂ ਲੋਕਾਂ ਨੇ ਬਹੁਤ ਕਿਹਾ, ਕਹਿੰਦੇ ਇੰਨੇ ਦੀ ਤਾਂ ਗੱਡੀ ਆ ਜਾਂਦੀ ਹੈ।
ਅੱਛਾ ਬਾਈ, ਚਾਹੀਦੀ ਜਹਾਜ਼ ਆ ਜਾਂਦਾ ਹੋਵੇ, ਆਪਾਂ ਨੂੰ ਲੋਕਾਂ ਦਾ ਕੀ ਮਤਲਬ ਹੈ?
ਗੱਲ ਤਾਂ ਹੈ ਜੀ।
ਲੋਕਾਂ ਤੋਂ ਆਪਾਂ ਨੇ ਕੀ ਲੈਣਾ, ਆਪਾਂ ਆਪਣੀ ਚੀਜ਼ ਆ ਬਾਈ।
ਹਾਂਜੀ।
ਮੈਂ ਤਾਂ ਲੱਖ ਰੁਪਇਆ ਕਹੂੰਗਾ, ਮੈਂ 1.5 ਲੱਖ ਕਹੂੰਗਾ,
ਹਾਂਜੀ। ਠੀਕ ਹੈ ਜੀ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ। ਇਹਦਾ 2.5 ਲੱਖ ਰੁਪਈਆ ਜੀ।
ਬਿਲਕੁਲ ਮੈਂ ਕਹਿੰਦਾ ਚਾਹੇ ਤੁਸੀਂ 3 ਲੱਖ ਕਹੋ ਜੀ, ਆਪਣਾ ਪੱਖ ਅਸੀਂ ਨੇ ਰੱਖਿਆ, ਜਨਤਾ ਨੇ ਆਪਣਾ ਪੱਖ ਰੱਖਣਾ।
ਹਾਂਜੀ। ਹਾਂਜੀ ਹਾਂ।
ਤੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੁੰਦਾ ਬਾਈ, ਤੁਹਾਡਾ ਪਹਿਲਾਂ ਨਾਂ ਦੱਸੋ ਕੀ ਹੈ?
ਹਾਂਜੀ। ਮੇਰਾ ਨਾਂ ਭਿੰਦਾ ਜੀ।
ਪਿੰਦਾ।
ਹਾਂਜੀ।
ਇਹ ਪਿੰਦਾ।
ਹੈਂ? ਹਾਂਜੀ।
ਬਾਈ ਮੋਬਾਈਲ ਨੰਬਰ ਕੀ ਹੈ?
76529 20967।
ਹਾਂਜੀ, ਇੱਕ ਵਾਰੀ ਹੋਰ ਦੱਸ ਦਿਓ।
76529 20967।
ਲਓ ਬਾਈ, ਬਾਈ ਭਿੰਦੇ ਦਾ ਨੰਬਰ ਨੋਟ ਕਰ ਲਓ। ਬੱਕਰਾ ਇੱਕ ਵਾਰੀ ਹੋਰ ਦਿਖਾ ਬਾਈ ਇਧਰ ਆ ਲਓ, ਕਿਸੇ ਨੂੰ ਜ਼ਰੂਰਤ ਆ, ਮੁੱਲ ਵੀ ਤੁਹਾਨੂੰ ਦੱਸਤਾ, ਮੋਬਾਈਲ ਨੰਬਰ ਵੀ ਬਾਈ ਤੋਂ ਆਪਾਂ ਨੇ ਲੈ ਲਿਆ ਨਾ, ਮੁੱਲ ਤੁਹਾਡੇ ਸਾਹਮਣੇ ਗੱਲਬਾਤ ਹੋਈ ਆ, ਕਿਵੇਂ ਦੱਸਿਆ ਹਨਾ।
ਲਓ ਜੀ।
ਇਹ ਤੁਹਾਡੇ ਕਰਕੇ ਮੈਂ ਬਾਈ ਤੋਂ ਜਾਣ ਜਾਣ ਕੇ ਪਤਾ ਕੀਤਾ ਵੀ ਮੁੱਲ ਦੱਸਣਾ ਜ਼ਰੂਰੀ ਆ।
ਹੈ।
ਆਪਣਾ ਪੱਖ ਰੱਖੋ, ਠੀਕ ਆ, ਜਨਤਾ ਨੇ ਆਪਣਾ ਪੱਖ ਰੱਖਣਾ ਹੁੰਦਾ।
ਹਾਂਜੀ।
ਬਾਈ ਆ ਕੁਆਲਿਟੀ ਦੇਖ ਲਓ ਤੁਸੀਂ, ਮੇਰੇ ਲੱਕ ਤੋਂ ਪਾਰ ਹੈ, 46 ਇੰਚ ਹੋ ਗਿਆ ਬਾਈ।
ਹਾਂਜੀ ਹਾਂਜੀ।
ਤੇ ਕਿਸੇ ਨੂੰ ਜ਼ਰੂਰਤ ਆ ਬਾਈ ਨਾਲ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ, ਖਰੀਦ ਸਕਦੇ ਹੋ, ਮੀਟਿੰਗ ਕਰਾ ਸਕਦੇ ਹੋ, ਉਹ ਵੀ ਇਹ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਆਹ ਬੱਕਰੀ ਵਿਕਾਊ ਹੈ ਇਹ ਚਿੱਟੀ ਜੀ, ਇਹਦੀ ਗੱਲਬਾਤ ਖੜਾ ਹਾਂ ਚੱਲਣ ਦੇ ਸੰਗ ਨਾ,
ਹਾਂ ਹਾਂਜੀ। ਹੈ। ਹਾਂਜੀ, ਨਾ ਨਾ ਸੰਗਣਾ।
ਮੇਲੇ 'ਚ ਕੋਈ ਸੰਗ ਨਹੀਂ ਹੁੰਦੀ। ਬੱਕਰੀ ਕਿੰਨੇ ਦੰਦਾਂ ਦੀ ਹੈ ਇਹ?
ਇਹ 8 ਦੰਦ ਹੈ ਜੀ, ਪੂਰੇ ਦੰਦ।
8 ਦੰਦ ਹੈ।
ਹਾਂਜੀ।
ਤੇ ਇਹ ਕੀ ਮੁੱਲ ਦੀ ਹੈ?
ਇਹ 35,000 ਦੀ।
ਸੂਣ ਵਾਲੀ ਹੈ?
ਹਾਂਜੀ।
ਕਦੋਂ ਸੂਣਾ ਇਹਨੇ?
ਇਹਦਾ ਰਹਿ ਗਏ ਡੇਢ ਪੌਣੇ 2 ਮਹੀਨੇ।
1.75 ਮਹੀਨੇ। ਕਿੰਨੇ ਚਿਰ 'ਚ ਸੂ ਪੈਂਦੀ ਹੈ?
ਹਾਂਜੀ। 5 ਮਹੀਨੇ ਜੀ।
ਦੰਦਾਂ ਦੀ ਕਿਵੇਂ ਹੈ?
ਪੂਰੇ ਦੰਦ ਆ ਜੀ, 8।
ਪੂਰੇ ਦੰਦ ਹੋ ਗਈ।
ਹਾਂਜੀ।
ਇਹਦਾ ਕਿੰਨਾ ਮੁੱਲ ਕਰ ਰਹੇ ਆ?
ਇਹਦਾ 35,000 ਜੀ।
35,000।
ਹਾਂਜੀ।
ਲੈਣ ਦੇਣ ਵਾਲਾ?
ਮੈਂ ਲੈਣ ਦੇਣੀ ਆ ਜੀ, ਮੌਕੇ ਤੇ ਹੋ ਜੂ ਮਾੜਾ ਮੋਟਾ ਜੀ।
ਮੌਕੇ ਦੀ? ਠੀਕ ਹੈ। ਤੇ ਇਹਦੇ ਕਿੰਨੇ ਕਿੰਨੇ ਚਿਰ ਪਹਿਲਾਂ ਸੂਈ ਹੋਈ ਆ ਇਹ?
ਪਹਿਲਾਂ ਇਹਦੇ ਆਹ ਬੱਚੇ ਨੇ ਜੀ, ਆਹ ਤਿੰਨ।
ਕੀ ਰਿਜ਼ਲਟ ਆ ਰਿਹਾ?
ਆਹ ਦੇਖ ਲਓ ਜੀ, ਦੋ ਚਿੱਟੇ ਨੇ ਇੱਕ।
ਮਤਲਬ ਤਿੰਨ ਬੱਚੇ ਦੇ ਰਹੀ ਹੈ?
ਹਾਂਜੀ।
ਠੀਕ ਆ। ਅਗਲੇ ਵਾਰੀ ਵੀ ਆਹ ਤਿੰਨੇ ਬੱਚੇ ਇਹਦੇ ਨੇ?
ਹਾਂਜੀ, ਆਹ ਦੋ ਚਿੱਟੇ ਜੀ, ਇੱਕ ਕਾਲਾ ਜੀ।
ਦੋ ਆ ਚਿੱਟੇ, ਆ ਦਿਖਾਏ ਬਈ, ਆ ਦੋਵੇਂ ਚਿੱਟੇ ਤੇ ਇੱਕ ਉਹ ਡੱਬਾ।
ਹਾਂਜੀ।
ਕਾਲਾ ਡੱਬਾ ਜਾ।
ਹਾਂਜੀ।
ਠੀਕ ਹੈ। ਇਹ ਦੋ ਤਿੰਨੇ ਬੱਚੇ ਇਹਦੇ ਆ?
ਹਾਂਜੀ।
ਠੀਕ ਹੈ। ਇਹਦਾ ਬੱਚਾ ਵੀ ਵੇਚਦੇ ਹੋ?
ਵੇਚ ਦਾਂਗੇ ਜੀ।
ਕਿੰਨੇ ਦਾ ਇਹ ਬੱਚਾ?
ਇਹ 15,000 ਦਾ ਜੀ।
ਇਹ 15,000 ਦਾ?
ਹਾਂਜੀ।
ਜਿਹੜਾ ਮਰਜੀ?
ਹਾਂਜੀ।
ਆ ਡੱਬਾ ਜਿਹਦਾ?
ਇਹਦਾ ਵੀ ਇੰਨਾ ਹੀ।
ਇਹਦਾ ਇਹਦਾ ਇੱਕੋ ਹੀ ਰੇਟ ਆ?
ਇਹ ਹਾਂਜੀ ਹਾਂਜੀ।
15,000 ਦਾ, ਜਿਹੜਾ ਮਰਜੀ ਫੜ ਕੇ ਲੈ ਜੇ।
ਹਾਂਜੀ।
ਇਹ ਪੱਠ ਹੈ ਇਹ?
ਹਾਂਜੀ, ਇੱਕ ਚਿੱਟੇ ਪੱਠ ਹੈ ਜੀ, ਇੱਕ ਬੱਕਰਾ।
ਅੱਛਾ, ਦੋਨੇ ਜੋੜੀ ਆ?
ਹਾਂਜੀ।
ਚਿੱਟੀ ਤੇ ਦੋਨੇ ਚਿੱਟੇ, ਇੱਕ ਬੱਕਰਾ ਇੱਕ ਬੱਕਰੀ ਹੈ ਨਾ, ਇਹ ਕਹਿ ਦਈਏ।
ਹਾਂਜੀ।
ਆਹ ਵਾਲਾ?
ਇਹ ਪੱਠ ਹੈ ਜੀ।
ਇਹ ਪੱਠ ਹੈ, ਜਾਣੀ ਕਿ ਦੋ ਪੱਠਾਂ ਇੱਕ ਬੱਕਰਾ।
ਹਾਂਜੀ। ਹਾਂਜੀ।
15,000 ਦਾ। ਆਹ ਕਾਲੀ ਜੀ ਵੀ ਆਪਣੀ ਆ?
ਹਾਂਜੀ।
ਠਾਇਓ ਇਹਨੂੰ। ਖੋਲ। ਕੀ ਹੋ ਗਿਆ? ਚਲੋ ਕਰੀ ਸਾਹਮਣੇ ਨੂੰ ਮਾੜਾ ਜਿਹਾ।
ਬਸ ਕੋਲੇ। ਦੂਜੀ ਫਸ ਗਈ।
ਉਦਾਂ ਹੀ ਵਿੱਚ ਦੀ ਕੱਢਿਆ ਹੋਏ ਨੇ ਸਿਰ।
ਹੂੰ ਹੈ।
ਇੱਧਰ ਖਿੱਚ ਖਿੱਚ ਲੈ ਇਹਨੂੰ। ਚੱਲ ਵੀ ਪਿੱਛੇ ਹਟਾ। ਇਹ ਲਓ ਜੀ।
ਲਓ ਜੀ।
ਹਾਂ ਜੀ, ਇਹਦੇ ਬਾਰੇ ਕੀ ਕਹਿੰਦੇ ਹੋ? ਦੰਦਾਂ ਦੀ ਕਿਵੇਂ ਆ?
ਬਸ ਦੰਦਾਂ ਦੀ 8 ਹੋ ਗਈ ਹੋਊਗੀ ਜੀ।
ਹੋ ਗਈ ਜਿੰਨੀ ਹੈਗੀ ਆ ਦੇਖੋ।
6 8 ਹੀ ਹੋ ਗਈ।
ਅੱਠ ਅੱਠ ਹੀ ਹੋ ਗਈ। ਸੂਣ ਵਾਲੀ ਹੈ?
ਹਾਂਜੀ। ਇਹਦਾ 10-12 ਦਿਨ ਲਊਗੀ।
ਕਦੋਂ ਸੂਣ? 10-12 ਦਿਨ ਲਊਗੀ।
ਹਾਂਜੀ।
ਇਹਦਾ ਰਿਜ਼ਲਟ ਕੀ ਹੈ?
ਇਹਦਾ ਰਿਜ਼ਲਟ ਨੇ ਦੋ ਬੱਚੇ ਦਿੱਤੇ ਸੀਗੇ ਜੀ ਪਿਛਲੀ ਵਾਰ।
ਪਹਿਲਾਂ?
ਹਾਂਜੀ।
ਚਲੋ, ਇਹ ਹੁਣ ਇਹਦੀ ਮੀਟਿੰਗ ਕਿੱਥੋਂ ਹੋਈ ਹੋਈ ਹੈ? ਘਰ ਦੇ ਬੱਕਰੇ ਦੀ? ਇਹ ਇਸੇ ਲਾਲ ਦੀ ਉਹ ਜਿਹੜਾ ਆਪਾਂ ਪਹਿਲਾਂ ਦੇਖਿਆ?
ਹਾਂਜੀ, ਉਹਦੇ ਤਾਂ ਉਹ। ਹਾਂਜੀ। ਹਾਂਜੀ।
ਇਹਦਾ ਕੀ ਮੁੱਲ ਕਰਦੇ ਆ?
ਇਹਦਾ 25,000 ਜੀ।
25,000।
ਹਾਂਜੀ।
ਇਹਦਾ ਇਹਦੇ ਨਾਲ ਮੁੱਲ ਜਾਂ ਕਾਫੀ ਘੱਟ ਹੈ, ਇਹ ਕੀ ਚੱਕਰ ਹੈ ਕਿ ਕੱਦ ਕਾਠ ਕਰਕੇ ਇਹਦਾ?
ਇਹਦੇ ਨਾਲ ਜੀ। ਹਾਂਜੀ, ਕੱਦ ਕਾਠ ਦਾ ਫਰਕ ਹੈ ਜੀ।
ਅੱਛਾ, ਇਹਦੀ ਕੁਆਲਿਟੀ ਕਿਵੇਂ ਹੈ ਇਹਦੀ?
ਹਾਂਜੀ। ਕੁਆਲਿਟੀ ਤਾਂ ਦੇਖ ਲਓ ਜੀ, ਕਰ ਲਓ ਚੈੱਕ।
ਆਹ ਦਿਖਾ ਲਓ ਜੀ। ਨਸਲ ਕਿਹੜੀ, ਮਤਲਬ ਕਿਹੜੀ ਨਸਲ ਚ ਪਾਉਂਗੇ ਇਹਨੂੰ?
ਦੇਖ ਲਓ ਕਿਹੜੀ ਚ ਪਾਉਣਾ ਤੁਸੀਂ ਪਾ ਲਓ।
ਉਹ ਤਾਂ ਹੁਣ ਖਰੀਦਣ ਵਾਲਾ ਪਾਊਗਾ, ਮੈਂ ਨਹੀਂ ਪਾਉਂਦਾ ਹੈਗਾ। ਮੈਂ ਤਾਂ ਥੋੜਾ ਦਿਖਾ ਰਿਹਾ ਸਾਹਮਣੇ, ਭਾਈ ਦੇਖ ਲਓ ਆਹ ਕੁਛ ਇਹਨਾਂ ਕੋਲੇ। ਠੀਕ ਹੈ। ਤੇ ਇਹਦਾ ਹੈ ਕੋਈ ਘੱਟ ਵੱਧ ਕਰਨ ਨੂੰ ਜਗ੍ਹਾ ਅੱਗੇ?
ਹਾਂਜੀ, ਮੌਕੇ ਤੇ ਹੋ ਜੂਗਾ ਕੋਈ ਮਾੜਾ ਮੋਟਾ ਹੋ ਜੂਗਾ ਜੀ।
ਮੌਕੇ ਤੇ ਹੋਊਗੀ। ਤੇ ਇੱਕ ਆ ਕਾਲੀ ਜੀ ਹੋਰ ਬੈਠੀ ਹੈ, ਇਹਨੂੰ ਵੀ ਠਾ ਲਓ, ਇਹ ਵੀ ਦਿਖਾ ਦੇ ਬਾਈ ਓਏ।
ਹਾਂਜੀ। ਚੱਲ।
ਠਾਈ ਕਰਾਂ। ਇਹ ਵੀ ਸੂਣ ਵਾਲੀ ਹੈ?
ਹਾਂਜੀ।
ਕਦੋਂ ਸੂਣਾ ਨੇ?
ਇਹ ਮਹੀਨਾ ਕੁ ਲਊਗੀ।
ਬੱਚੇ ਦਾ ਰਿਜ਼ਲਟ ਕੀ ਹੈ ਇਹਦਾ?
ਇਹ ਦੋ ਜੀ।
ਦੋ ਬੱਚੇ ਦਿੰਦੀ ਹੈ?
ਹਾਂਜੀ।
ਮੁੱਲ ਕੀ ਕਰ ਦਿਆਂਗੇ ਇਹਦਾ?
ਇਹਦਾ 30,000 ਜੀ।
ਦੰਦਾਂ ਦੀ ਕਿਵੇਂ ਆ?
ਇਹ ਪੂਰੇ ਦੰਦ ਹੈ ਜੀ।
ਪੂਰੇ ਦੰਦ ਹੋ ਗਈ।
ਹਾਂਜੀ।
ਇਹਦੇ ਚ ਹੈ ਮਾੜੀ ਮੋਟੀ ਗੁੰਜਾਇਸ਼?
ਬਸ ਮਾੜੀ ਮੋਟੀ ਕਰ ਲਾਂਗੇ।
ਮੌਕੇ ਤੇ ਕਰੋਗੇ?
ਹਾਂਜੀ।
ਠੀਕ ਹੈ। ਤੇ ਆ ਵੀ ਆਪਣੀਆਂ ਨੇ?
ਹਾਂਜੀ, ਇਹਦੇ ਬੱਚੇ ਨੇ ਦੋਨੇ ਜੀ।
ਅੱਛਾ, ਇਹਦੇ ਬੱਚੇ ਨੇ।
ਹਾਂਜੀ।
ਉਹ ਬੱਕਰਾ ਬੱਕਰੀਆਂ ਦੋਵੇਂ?
ਨਹੀਂ, ਦੋਨੇ ਬੱਕਰੇ ਨੇ ਜੀ।
ਦੋਵੇਂ ਬੱਕਰੇ ਨੇ।
ਹਾਂਜੀ।
ਬੱਕਰੇ ਵੀ ਦਿਖਾ ਦੇ ਬਾਈ ਓਏ। ਇਹਨਾਂ ਦਾ ਮੁੱਲ ਕੀ ਹੈ?
ਹੈ।
ਇਹ ਵੀ ਸੇਲ ਕਰਨੇ ਨੇ?
ਹਾਂਜੀ ਹਾਂਜੀ।
ਇਹਨਾਂ ਦਾ ਮੁੱਲ ਵੀ ਦੱਸ ਦਿਓ।
ਦੱਸ ਦਿੰਦੇ, ਉਠਾ।
ਆ ਇਹਨਾਂ ਦੇ ਕੱਦ ਵੀ ਵਧੀਆ ਹੈ।
ਹਾਂਜੀ।
ਇਹ ਕਿਹੜੇ ਬੱਕਰੇ ਦੇ ਨੇ ਇਹ?
ਇਹ ਉਹ ਮੱਖੀ ਚੀਨੇ ਦੇ ਨੇ, ਚਿੱਟੇ ਦੇ।
ਚਿੱਟੇ ਦੇ ਨੇ?
ਹਾਂਜੀ।
ਆ ਲਓ ਬਈ, ਇਹ ਦੰਦਾਂ ਦੇ ਕਿਵੇਂ ਹੋਏ?
ਇਹ ਖੀਰੇ ਨਹੀਂ ਆ ਜੀ।
ਖੀਰੇ ਨੇ?
ਹਾਂਜੀ।
ਕੱਦ ਕਿੰਨਾ ਕਰ ਜਾਣਗੇ?
ਕੱਦ ਤਾਂ ਬਹੁਤ ਕਰ ਜਾਣਗੇ 45 46।
45 46 ਕਰ ਜਾਣਗੇ?
ਹਾਂਜੀ।
ਵਧੀਆ ਹਾਈਟ ਹੋ ਜੂ। ਤੇ ਇਹਨਾਂ ਦਾ ਮੁੱਲ ਕੀ ਕਰ ਦਿਓਗੇ?
ਇਹ ਜੋੜੇ ਦਾ 50,000 ਜੀ।
ਜੋੜੇ ਦਾ 50,000, 25 25 50।
ਹਾਂਜੀ ਹਾਂਜੀ।
ਇਹ ਤੁਸੀਂ ਪੱਕੇ ਲਾਏ ਹੋਏ ਤੁਹਾਡੇ?
ਹਾਂਜੀ।
ਤਾਂ ਹੀ ਗੀਤ ਬਣਨ ਲੱਗ ਗਏ ਹਨਾ।
ਦੇਖ ਲਓ ਜੀ।
25 25 50, ਸਾਡੇ ਬੱਕਰੇ ਵਰਗਾ ਦਿਖਾ, ਐਵੇਂ ਕਹਿੰਦੇ ਹੁੰਦੇ ਤੁਸੀਂ?
ਹਾਂਜੀ ਹਾਂਜੀ।
ਉਹਦੇ ਵਰਗਾ ਹੈ।
ਹਾਂਜੀ, ਦੇਖ ਲਓ।
ਕੋਈ ਗੱਲ ਨਹੀਂ, ਦਿਖਾਵਾਂਗੇ ਮੰਡੀ 'ਚ ਭਾਲ ਕੇ ਅਸੀਂ। ਇਹਦੇ 'ਚ ਹੈ ਗੁੰਜਾਇਸ਼?
ਕਰ ਲਾਂਗੇ ਮਾੜੀ ਮੋਟੀ।
ਇਹ ਦੋਵੇਂ ਖੀਰੇ ਨੇ?
ਹਾਂਜੀ।
ਇੱਕੋ ਹੀ ਬੱਕਰੀ ਦੇ ਨੇ?
ਇੱਕੋ ਬੱਕਰੀ ਦੇ ਨਹੀਂ।
ਠੀਕ ਹੈ। ਆਪਣਾ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਜਾਂਦਿਆਂ ਦੇ।
76529।
ਹਾਂਜੀ।
20967 ਜੀ।
ਪਿੰਡ?
ਬੜਵਰ ਜੀ।
ਤੇ ਤੁਹਾਡਾ ਨਾਮ?
ਭਿੰਦਾ ਜੀ।
ਭਿੰਦਾ ਪਾਕਿਸਤਾਨੀ।
ਹਾਂਜੀ। ਹਾਂਜੀ।
ਭਿੰਦਾ ਪਾਕਿਸਤਾਨੀ। ਲਓ ਬਾਈ, ਇਹਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਬੱਕਰੀਆਂ ਸਾਰੀਆਂ ਤੁਹਾਨੂੰ ਦਿਖਾਤੀਆਂ। ਬੱਕਰਾ ਵੀ ਬਾਈ ਕੋਲੇ ਬਹੁਤ ਵਧੀਆ, ਕਿਸੇ ਨੂੰ ਜ਼ਰੂਰਤ ਆ ਬਾਈ ਨਾਲ ਕਰੋ ਕੰਟੈਕਟ। ਆ ਬੱਕਰੇ ਖਰੀਦਣੇ ਆ, ਰੇਟ ਜਾਇਜ਼ ਜਿਹਾ ਲੱਗਿਆ ਮੈਨੂੰ ਤੇ ਤੁਸੀਂ ਖਰੀਦ ਸਕਦੇ ਹੋ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਆਓ ਜੀ, ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਕਿਸੇ ਹੋਰ ਵੀਰ ਨੂੰ ਤੁਹਾਡੇ ਨਾਲ।